ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਇਹ ਲੋਹੇ ਦੇ ਬਰਤਨ ਹੁੰਦੇ, ਕੜਾਈਆਂ, ਤੇ ਆਪਾਂ ਕਈ ਵਾਰ ਕੁਝ ਫਰਾਈ ਕਰਦੇ ਆਂ ਜੀ, ਤਲਦੇ ਆਂ, ਤਾਂ ਇਹ ਜ਼ਿਆਦਾ ਇਸ ਤਰੀਕੇ ਨਾਲ ਮੱਚ ਜਾਂਦੀਆਂ ਸਾਰੀਆਂ ਇਹ ਵਿੱਚੋਂ ਕੜਾਈਆਂ, ਤੇ ਜ਼ਿਆਦਾ ਹੀ ਇਹ ਹੋ ਜਾਂਦਾ ਜੀ ਬੁਰੀ ਹਾਲਤ ਜੀ ਇਹਨਾਂ ਦੀ। ਇਹ ਵੇਖੋ, ਤੇ ਇਹ ਜੀ ਮਾਂਜਣੀਆਂ ਬਹੁਤ ਜ਼ਿਆਦਾ ਔਖੀਆਂ ਹੋ ਜਾਂਦੀਆਂ ਇਸ ਤਰੀਕੇ ਨਾਲ ਜਦੋਂ ਇਹ ਮੱਚ ਜਾਂਦੀਆਂ ਕੜਾਈਆਂ। ਇਹ ਵੇਖੋ, ਉੱਪਰਲੀ ਸਾਈਡ ਵੀ ਤੇ ਅੰਦਰਲੀ ਸਾਈਡ ਤੋਂ ਵੀ। ਤੇ ਜਦੋਂ ਆਪਾਂ ਇਹ ਆਮ ਸਬਜ਼ੀ ਸੁਬਜ਼ੀ ਬਣਾਉਂਦੇ ਆ, ਉਦੋਂ ਤਾਂ ਇਹ ਬਿਲਕੁਲ ਘੱਟ ਹੀ ਇਹਨਾਂ ਨੂੰ ਮਾਂਜਣ ਤੇ ਮਿਹਨਤ ਲੱਗਦੀ ਹੈ, ਸਾਫ਼ ਕਰਨ ਤੇ। ਤੇ ਜਦੋਂ ਆਪਾਂ ਕੁਛ ਤਲਦੇ ਵਗੈਰਾਂਗੇ ਤਾਂ ਫਿਰ ਇਹ ਜ਼ਿਆਦਾ ਇਹਨਾਂ ਦੀ ਹਾਲਤ ਖਰਾਬ ਹੋ ਜਾਂਦੀ ਬਰਤਨਾਂ ਦੀ, ਲੋਹੇ ਦਿਆਂ ਦੀ, ਕੜਾਈਆਂ ਦੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜੀ ਇਹ ਕਾਲੀ ਜਲੀ ਹੋਈ ਕੜਾਈ ਇਹ ਸਾਫ਼ ਕਰਕੇ ਦਿਖਾਵਾਂਗੇ, ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਸਭ ਤੋਂ ਪਹਿਲਾਂ ਇਹ ਆਪਣਾ ਤੇਲ ਵਾਲੀ ਕੜਾਈ ਹੈ ਜੀ ਇਹ, ਤੇ ਇਹਨੂੰ ਆਪਾਂ ਸਾਫ਼ ਪਾਣੀ ਨਾਲ, ਕੇਰਾਂ ਸਿੰਪਲ ਪਾਣੀ ਨਾਲ ਤੇ ਇਹਨੂੰ ਧੋ ਲਾਂਗੇ। ਤੇ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਵੀਡੀਓ ਦੇ ਵਿੱਚ ਕੀ ਕੀ ਵਰਤਣਾਗਾ ਇਹਨੂੰ ਸਾਫ਼ ਕਰਨ ਲਈ। ਤੇ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਹੀ ਤੁਹਾਨੂੰ ਦੱਸਾਂਗੇ ਜੀ, ਤੇ ਆਪਣੇ ਘਰ ਦੇ ਵਿੱਚ ਹੀ ਇਹ ਸਮਾਨ ਹੁੰਦਾ ਜਿਹੜਾ ਆਪਾਂ ਇਹ ਸਾਫ਼ ਕਰਨ ਲਈ ਵਰਤਾਂਗੇ। ਤੇ ਚਲੋ ਜੀ, ਪਹਿਲਾਂ ਆਪਾਂ ਇਹਨੂੰ ਸਿੰਪਲ ਪਾਣੀ ਨਾਲ ਤੇ ਇੱਕ ਵਾਰੀ ਧੋ ਲਈਏ। ਪਹਿਲਾਂ ਸਿੰਪਲ ਪਾਣੀ ਨਾਲ ਇਹਦੀ ਚਿਕਨਾਹਟ ਆ ਜਿਹੜੀ, ਤੇਲ ਵਗੈਰਾ, ਤੇ ਉਹ ਨਿਕਲ ਜੂਗਾ। ਸਭ ਤੋਂ ਪਹਿਲਾਂ ਜੀ ਆਪਾਂ ਇਹ ਲੈ ਲਿਆ ਰੇਤਾ ਬਰੇਤੀ, ਜਿਹੜੀ ਇਹ ਆਪਾਂ ਸੀਮੈਂਟ ਦੇ ਵਿੱਚ ਰਲਾਉਂਦੇ ਹੁੰਨੇ ਆਂਗੇ। ਤੇ ਜਦੋਂ ਆਪਾਂ ਮਕਾਨ ਵਗੈਰਾ ਬਣਾਉਂਦੇ ਆ ਤਾਂ ਸੀਮੈਂਟ ਦੇ ਵਿੱਚ ਜਿਹੜਾ ਇਹ ਰਲਾਉਂਦੇ ਆ ਰੇਤਾ ਬਰੇਤੀ, ਉਹ ਆ ਗਈ ਇਹ। ਤੇ ਹੁਣ ਆਪਾਂ ਇਹ ਇੱਕ ਲੋਹੇ ਦਾ ਇਹ ਲੈ ਲੈਣਾ ਜੀ ਬੁਰਸ਼ ਜਿਹਾ, ਸਟੀਲ ਦਾ ਜਿਹੜਾ ਹੁੰਦਾ, ਸਟੀਲ ਬੁਰਸ਼ ਇਹ ਲੋਹੇ ਦਾ। ਤੇ ਇਹ ਆਪਾਂ ਲੈ ਲਈ ਸਾਬਣ ਭਾਂਡਿਆਂ ਵਾਲੀ, ਬਰਤਨ ਸਾਫ਼ ਕਰਨ ਵਾਲੀ, ਇਹ ਲੈ ਲੈਣੀ ਹੈ ਜੀ। ਤੇ ਇੱਥੇ ਆਪਾਂ ਲੈ ਲਿਆ ਜੀ ਆਮਚੂਰ ਪਾਊਡਰ, ਥੋੜਾ ਜਿਹਾ ਆਪਾਂ ਇਹ ਲਵਾਂਗੇ, ਇੱਕ ਚਮਚਾ। ਇਹ ਹੁੰਦਾ ਜੀ ਖਟਾਸ ਵਾਲਾ, ਤੇ ਖਟਾਸ ਨਾਲ ਤੇ ਇਹਦੀ ਸਫਾਈ ਇਹ ਬਹੁਤ ਵਧੀਆ ਹੋ ਜੂਗੀ ਜੀ ਕੜਾਈ ਦੀ। ਇੱਕ ਚਮਚਾ ਆਪਾਂ ਲਵਾਂਗੇ ਆਮਚੂਰ ਪਾਊਡਰ ਦਾ। ਤੇ ਹੁਣ ਆਪਾਂ ਇਹ ਬਰੇਤੀ ਵੀ ਵਿੱਚ ਹੀ ਲਗਾ ਲੈਣੀ ਹੈ ਜੀ ਇਸ ਤਰੀਕੇ ਨਾਲ।
ਤੇ ਆਪਾਂ ਇਹਨੂੰ ਹੁਣ ਰਗੜਾਂਗੇ ਜੀ ਚੰਗੀ ਤਰ੍ਹਾਂ ਇੱਕ ਵਾਰੀ। ਤੇ ਬਿਲਕੁਲ ਘੱਟ ਮਿਹਨਤ ਦੇ ਨਾਲ ਇਹ ਤਿੰਨੇ ਚੀਜ਼ਾਂ ਨਾਲ ਹੀ ਇਹ ਸਾਫ਼ ਹੋ ਜੂਗੀ ਜੀ। ਤੇ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ, ਐਨ ਚੰਗੀ ਤਰ੍ਹਾਂ ਸਾਫ਼ ਹੋ ਜੂਗੀ। ਤੇ ਦੇਖੋ ਜੀ, ਕਿੰਨੀ ਵਧੀਆ ਸਾਫ਼ ਹੋ ਰਹੀ ਆ। ਆਪਾਂ ਬਿਲਕੁਲ ਇੰਨਾ ਇਹਨੂੰ ਰਗੜਿਆ ਵੀ ਨਹੀਂ, ਹਲਕਾ ਹਲਕਾ ਸਾਫ਼ ਕਰਿਆ ਗਾ, ਰਗੜਨ ਦੀ ਵੀ ਨੀ ਲੋੜ ਹੈਗੀ। ਤੇ ਇਹ ਜਿਹੜਾ ਆਪਾਂ ਆਮਚੂਰ ਪਾਊਡਰ ਪਾਇਆ, ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਸਫਾਈ ਹੁੰਦੀ ਹੈਗੀ। ਤੇ ਤੁਸੀਂ ਘਰ ਦੇ ਵਿੱਚ ਖੁਦ ਇਹਨੂੰ ਵਰਤ ਕੇ ਵੇਖਿਓ ਤੇ ਤੁਹਾਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲੂਗਾ ਇਹਦਾ। ਬਿਨਾਂ ਰਗੜੇ ਜੀ, ਆਪਾਂ ਰਗੜ ਵੀ ਨਹੀਂ ਰਹੇ ਇੱਥੇ ਇਹਨੂੰ, ਹਲਕਾ ਜਿਹਾ ਬਸ ਇਸ ਤਰੀਕੇ ਨਾਲ ਹੀ, ਜਿਵੇਂ ਆਪਾਂ ਆਮ ਬਰਤਨ ਸਾਫ਼ ਕਰਦੇ ਹਾਂ, ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਸਾਫ਼ ਕਰ ਰਹੇ ਹਾਂਗੇ। ਤੁਹਾਡੇ ਸਾਹਮਣੇ ਆ, ਦੇਖੋ ਇਹ ਕਿੰਨੀ ਗੰਦੀ ਹੋਈ ਵੀ ਸੀਗੀ, ਕਾਲੀ ਇਹ ਆਪਣੀ ਕੜਾਹੀ। ਤੇ ਦੇਖੋ, ਨਾ ਹੀ ਆਪਾਂ ਨੂੰ ਰਗੜਨ ਦੀ ਲੋੜ ਪਈ, ਮਿੰਟੋ ਮਿੰਟ ਇਹ ਸਾਫ਼ ਹੋ ਗਈ। ਸਿਰਫ ਇਹ ਤੇ ਆਪਾਂ ਨੂੰ 5 ਮਿੰਟ ਹੀ ਲੱਗਣਗੇ। ਹਜੇ ਸਿਰਫ ਆਪਾਂ 2 ਮਿੰਟ ਹੋਏ ਆ ਕੜਾਹੀ ਸਾਫ਼ ਕਰਦਿਆਂ ਨੂੰ। ਤੇ ਦੇਖੋ ਰਿਜ਼ਲਟ ਤੁਸੀਂ, ਇਹ ਵੇਖੋ, ਕੋਈ ਆਪਾਂ ਤੁਹਾਡੇ ਤੋਂ ਲੁਕੋ ਨਹੀਂ ਰੱਖਿਆ, ਨਾਲ ਨਾਲ ਹੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਨਾਲ ਨਾਲ ਆਪਾਂ ਕੜਾਹੀ ਇਹ ਸਾਫ਼ ਕਰ ਰਹੇ ਹਾਂ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਇੱਕ ਪਾਸੋਂ ਤਾਂ ਇਹ ਸਾਫ਼ ਕਰ ਲਈ ਤੇ ਹੁਣ ਆਪਾਂ ਇਹਨੂੰ ਬਾਹਰਲੇ ਪਾਸੇ ਵੀ ਇਸੇ ਪੇਸਟ ਨੂੰ ਲਗਾ ਲਾਂਗੇ। ਆਪਣੇ ਕੋਲ ਕਾਫੀ ਇਹ ਪਿਆ ਹੋਇਆ ਹਜੇ, ਤੇ ਇਸੇ ਨੂੰ ਆਪਾਂ ਬਾਹਰਲੀ ਸਾਈਡ ਵੀ ਲਗਾ ਲਾਂਗੇ। ਦੇਖੋ, ਅੰਦਰੋਂ ਵੇਖੋ ਤੁਸੀਂ ਕੜਾਹੀ, ਤੇ ਇਹ ਵੇਖੋ ਬਾਹਰੋਂ ਵੀ ਕਿੰਨੀ ਕਾਲੀ ਹੈ ਇਹ। ਤੇ ਇਸੇ ਤਰੀਕੇ ਨਾਲ ਆਪਾਂ ਇਹਨੂੰ ਬਾਹਰਲੀ ਸਾਈਡ ਤੋਂ ਸਾਫ਼ ਕਰ ਲਾਂਗੇ। ਤੇ ਜੇਕਰ ਇੱਥੇ ਤੁਹਾਨੂੰ ਲੱਗੇ ਵੀ ਘੱਟ ਰਹਿ ਗਿਆ ਇਹ ਪੇਸਟ, ਤਾਂ ਤੁਸੀਂ ਬਾਹਰਲੀ ਸਾਈਡ ਹੋਰ ਲਗਾ ਸਕਦੇ ਇਹਨੂੰ, ਜਿਵੇਂ ਆਮਚੂਰ ਪਾਊਡਰ ਹੈ। ਤੇ ਸਾਰੀ ਇਹ ਕਾਲਸ ਹੀ ਪੱਟ ਦੂਗਾ ਮਿੰਟਾਂ 'ਚ ਦੀ ਆਮਚੂਰ ਪਾਊਡਰ ਤੇ ਰੇਤੀ, ਇਹ ਰੇਤਾ ਜਿਹੜਾ ਇਸ ਤਰੀਕੇ ਨਾਲ। ਤੇ ਇਹਨੂੰ ਕੋਈ ਲਾ ਕੇ ਰੱਖਣ ਦੀ ਵੀ ਲੋੜ ਨਹੀਂ ਹੈਗੀ ਜੀ, ਵੀ ਆਪਾਂ ਜ਼ਿਆਦਾ ਚਿਰ ਇਹਨੂੰ ਟਾਈਮ ਰੱਖਣਾ ਗਾ ਲਾ ਕੇ। ਤੇ ਇਹਨੂੰ ਨਾਲ ਦੀ ਨਾਲ ਹੀ ਸਾਫ਼ ਕਰ ਸਕਦੇ ਇਸ ਤਰੀਕੇ ਨਾਲ ਹੀ। ਤੇ ਵੇਖੋ ਜੀ, ਨਾਲ ਦੀ ਨਾਲ ਆਪਣੀ ਕੜਾਹੀ ਬਾਹਰੋਂ ਵੀ ਸਾਫ਼ ਹੋ ਰਹੀ ਆ। ਤੇ ਤੁਸੀਂ ਹੈਰਾਨ ਰਹਿ ਜਾਓਗੇ ਵੇਖ ਕੇ ਜੀ, ਇਹ ਕਮਾਲ ਹੈ ਇਹ ਟ੍ਰਿਕ ਬਰਤਨ ਸਾਫ਼ ਕਰਨ ਦੀ। ਇਸੇ ਤਰੀਕੇ ਨਾਲ ਹੀ ਸਾਫ਼ ਕਰ ਲੈਣਾ ਜੀ। ਇੱਥੇ ਆਪਾਂ ਥੋੜਾ ਜਿਹਾ ਆਮਚੂਰ ਪਾਊਡਰ ਹੋਰ ਲਵਾਂਗੇ ਬਾਹਰਲੀ ਸਾਈਡ। ਇੱਥੇ ਆਪਾਂ ਹਲਕਾ ਜਿਹਾ ਲੈ ਲਾਂਗੇ ਥੋੜਾ ਜਿਹਾ ਹੋਰ, ਇਹ ਆਮਚੂਰ ਪਾਊਡਰ ਘਟ ਗਿਆ ਸੀ ਬਾਹਰਲੀ ਸਾਈਡ। ਇਹਦੇ ਨਾਲ ਇਹ ਖਟਾਸ ਨਾਲ ਹੀ ਜ਼ਿਆਦਾ ਵਧੀਆ ਸਾਫ਼ ਹੁੰਦੀ ਹੈ ਜੀ। ਇਹਦੀ ਖਟਾਸ ਬਹੁਤ ਹੁੰਦੀ ਹੈ ਇਹ 'ਚ, ਆਮਚੂਰ ਪਾਊਡਰ 'ਚ। ਤੇ ਇਸੇ ਤਰੀਕੇ ਨਾਲ ਹੀ ਆਪਾਂ ਰਗੜ ਲਾਂਗੇ ਹੁਣ। ਹਲਕਾ ਹਲਕਾ ਬਸ।
ਮਿੰਟੋ ਮਿੰਟ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਣੇ ਆ, ਸਾਫ਼ ਪਾਣੀ ਨਾਲ ਧੋ ਕੇ ਦਿਖਾਉਣੇ ਆ ਹੁਣ ਆਪਾਂ। ਤੇ ਇਧਰੋਂ ਵੀ ਆਪਾਂ ਹਲਕਾ ਹਲਕਾ ਜਿਹਾ ਇਹਨੂੰ ਸਾਫ਼ ਕਰ ਲਿਆ। ਤੇ ਬਸ ਹਲਕਾ ਹਲਕਾ ਸਾਫ਼ ਕਰਨ ਨਾਲ ਹੀ ਇਹ ਲਹਿ ਗਈ ਸਾਰੀ। ਤੇ ਵੇਖੋ, ਤੇ ਨਹੀਂ ਆਪਾਂ ਬਿਲਕੁਲ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਇਹਨੂੰ ਸਾਫ਼ ਕਰਕੇ ਬਿਲਕੁਲ ਹੀ, ਤੇ ਇੰਨਾ ਆਪਣੇ ਕੋਲ ਟਾਈਮ ਨਹੀਂ ਹੈਗਾ। ਤੇ ਵੇਖੋ, ਬਹੁਤ ਜ਼ਿਆਦਾ ਸਾਫ਼ ਹੋ ਗਈ ਇਹ। ਤੇ ਦੇਖੋ ਜੀ, ਕਿੰਨੀ ਜ਼ਿਆਦਾ ਕਾਲੀ ਸੀਗੀ ਕੜਾਹੀ, ਤੇ ਆਪਾਂ ਹਲਕੀ ਹਲਕੀ ਸਾਫ਼ ਕਰੀਏ। ਤੇ ਦੇਖੋ ਜੀ, ਤੁਸੀਂ ਖੁਦ ਵੇਖ ਸਕਦੇ ਆ, ਤੇ ਆਪਾਂ ਬਿਲਕੁਲ ਹੀ, ਆਪਾਂ ਨੂੰ ਮਿਹਨਤ ਨਹੀਂ ਕਰਨੀ ਪਈ, ਤੇ ਆਪਣੀ ਕੜਾਹੀ ਇਹ ਸਾਫ਼ ਹੋ ਗਈ। ਤੇ ਅੰਦਰੋਂ ਵੀ ਹੁਣ ਆਪਾਂ ਸਾਫ਼ ਕਰਦੇ ਹਾਂ। ਇਹ ਵੇਖੋ, ਬਿਲਕੁਲ ਨਵੇਂ ਦੀ ਤਰ੍ਹਾਂ ਨਿਕਲ ਆਈ। ਦੇਖੋ ਜੀ, ਤੁਹਾਡੇ ਸਾਹਮਣੇ ਹੈ ਰਿਜ਼ਲਟ। ਤੇ ਤੁਸੀਂ ਵੀ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਜੀ ਬਰਤਨ। ਤੇ ਵੇਖੋ, ਨਾ ਆਪਾਂ ਨੂੰ ਰਗੜਨ ਦੀ ਲੋੜ ਪਈ ਹੈ ਇਹ, ਤੇ ਬਿਨਾਂ ਰਗੜੇ ਤੇ ਇਸ ਤਰੀਕੇ ਨਾਲ ਤੁਸੀਂ ਵੀ ਸਾਫ਼ ਕਰ ਸਕਦੇ ਜੀ ਬਰਤਨ। ਤੇ ਦੇਖੋ, ਕਿੰਨੀ ਸਾਫ਼ ਸੁਥਰੀ ਇਹ ਲੱਗਦੀ ਕੜਾਹੀ, ਦੇਖੋ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਲੋਹੇ ਦੇ ਬਰਤਨ ਸਾਫ਼ ਕਰ ਸਕਦੇ ਆ ਜੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਤੁਸੀਂ ਵੀ ਵਰਤ ਕੇ ਜ਼ਰੂਰ ਵੇਖਣਾ ਜੀ।